ਸੋ ਨਿਹਾਲ। ਬੋਲੇ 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 ਸੋ ਨਿਹਾਲ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਸਰਦਾਰ ਚਾਂਜਲ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਜੋ ਤੁਹਾਨੂੰ ਸਰਬਸੰਮਤੀ ਦੇ ਨਾਲ ਪਿੰਡ ਵਾਸੀਆਂ ਵੱਲੋਂ ਸਰਪੰਚ ਚੁਣਿਆ ਗਿਆ ਵਾ ਪਿੰਡ ਦਾ?
ਬਹੁਤ ਬਹੁਤ ਸਭ ਤੋਂ ਪਹਿਲਾਂ ਤਾਂ ਪਿੰਡ ਵਾਲਿਆਂ ਦਾ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਇੱਕ ਬੜ ਅਹਿਮੀਅਤ ਰੱਖਦੇ ਹੋਇਆਂ ਮੈਨੂੰ ਇਹਨਾਂ ਸਰਬਸੰਮਤੀ ਨਾਲ ਸਰਪੰਚ ਚੁਣਿਆ ਗਿਆ ਜੀ। ਇਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜੀ। ਜਿਸ ਉਮੀਦ ਦੇ ਨਾਲ ਨਗਰ ਨੇ ਮੈਨੂੰ ਚੁਣਿਆ ਵਾ, ਉਹ ਉਮੀਦਾਂ ਤੇ ਮੈਂ ਬਿਲਕੁਲ 100% ਖਰਾ ਉਤਰਾਂਗਾ। ਕੋਈ ਵੀ ਪਿੰਡ ਦਿਨ ਹੋਵੇ ਜਾਂ ਰਾਤ ਹੋਵੇ, ਮੈਂ ਹਰੇਕ ਇਨਸਾਨ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋ ਜਾਵਾਂਗਾ। ਸ੍ਰੀ ਲਾਲਜੀਤ ਸਿੰਘ ਭੁੱਲਰ ਦਾ ਵੀ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਵਾਂ, ਜਿਨ੍ਹਾਂ ਦੀ ਮਿਹਰ ਸਦਕਾ ਪਿੰਡਾਂ ਦੇ ਵਿੱਚ ਸਰਬਸੰਮਤੀ ਨਾਲ ਇਹ ਜੋ ਮੁਹਿੰਮ ਚੱਲ ਰਿਹਾ ਵਾ, ਬਹੁਤ ਬਹੁਤ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜੀ, ਮੈਂ ਕਰਨੈਲ ਸਿੰਘ ਸਰਪੰਚ ਤੇ ਵਾਹਿਗੁਰੂ ਜੀ ਕੀ ਫਤਿਹ। ਮੈਂ ਕਰਨੈਲ ਸਿੰਘ ਨੰਬਰਦਾਰ, ਮੈਂ ਤਹਿ ਦਿਲੋਂ ਧੰਨਵਾਦ ਕਰਦਾ ਲਾਲਜੀਤ ਸਿੰਘ ਭੁੱਲਰ ਦਾ, ਜਿਨ੍ਹਾਂ ਦੀ ਮਿਹਰ ਸਦਕਾ ਪਿੰਡਾਂ ਦੇ ਵਿੱਚ ਸਰਬਸੰਮਤੀਆਂ ਹੋ ਰਹੀਆਂ ਨੇ। ਅਸੀਂ ਸਰਬਸੰਮਤੀ ਦੇ ਨਾਲ ਇਸੇ ਪਿੰਡ ਦੇ ਚੈਂਚਲ ਸਿੰਘ ਫੌਜੀ ਨੂੰ ਆਪਣੇ ਪਿੰਡ ਦਾ ਸਰਪੰਚ ਚੁਣਿਆ ਹੈ ਤੇ ਅਸੀਂ ਆਸ ਕਰਦੇ ਹਾਂ ਕਿ ਚੈਂਚਲ ਸਿੰਘ ਫੌਜੀ ਇਹਨਾਂ ਉਮੀਦਾਂ ਤੇ ਖਰੇ ਉਤਰਨਗੇ ਤੇ ਆਪਣੀ ਸਰਕਾਰ ਦੇ ਨਾਲ ਜਿਵੇਂ ਸਰਕਾਰ ਉਮੀਦਾਂ ਤੇ ਖਰੀ ਉਤਰ ਰਹੀ ਹੈ, ਉਸ ਤਰ੍ਹਾਂ ਚੈਂਚਲ ਸਿੰਘ ਫੌਜੀ ਵੀ ਉਮੀਦਾਂ ਤੇ ਖਰੇ ਉਤਰਨਗੇ।
ਪਿੰਡ ਵਾਸੀਆਂ ਨੇ ਬਹੁਤ ਸਹੀ ਸੋਚ ਨਾਲ ਪਿੰਡ ਦਾ ਸਰਪੰਚ ਚੈਂਚਲ ਸਿੰਘ ਨੂੰ ਬਣਾਇਆ। ਅਸੀਂ ਗਾਂਹ ਫਿਰ ਇਹਨਾਂ ਉਮੀਦਾਂ ਰੱਖਦੇ ਇਹਨਾਂ ਤੇ, ਤੇ ਆਪ ਜਿਸ ਤਰ੍ਹਾਂ ਅਸੀਂ ਇਹਨਾਂ ਨੂੰ ਚੁਣਿਆ, ਉਸ ਤਰ੍ਹਾਂ ਸਾਰੇ ਪਿੰਡ ਦਾ ਵਿਕਾਸ ਕਰਾਉਣ, ਸਾਰੇ ਪਿੰਡ ਦੀ ਗੱਲ ਸੁਣਨ, ਕੋਈ ਪਾਰਟੀ ਬਾਜੀ ਨਾ ਕਰਨ। ਮੈਂ ਵਾਹਿਗੁਰੂ ਜੀ ਕਾ ਖਾਲਸਾ, ਇਹਨਾਂ ਗੱਲਾਂ ਤੇ ਮੈਂ ਫੁੱਲ ਚਾੜ੍ਹਦਾ। ਅੱਗੋਂ ਕੈਪਟਨ ਮੰਤਰੀ ਲਾਲਜੀਤ ਭੁੱਲਰ, ਅਸੀਂ ਉਹਨਾਂ ਦਾ ਦਿਲੋਂ ਧੰਨਵਾਦੀ ਕਰਦੇ ਹਾਂ, ਜਿਨ੍ਹਾਂ ਦੀ ਪ੍ਰੇਰਨਾ ਸਦਕਾ ਪਿੰਡਾਂ 'ਚ ਸਰਬਸੰਮਤੀਆਂ ਹੋ ਰਹੀਆਂ। ਇਹ ਬਹੁਤ ਅਸੀਂ ਚਲੋ ਬਹੁਤ ਧੰਨਵਾਦ ਕਰਦੇ ਉਹਨਾਂ ਦਾ, ਜੇ ਪਿੰਡਾਂ 'ਚ ਲੋਕਾਂ ਨੂੰ ਇਕੱਠਿਆਂ ਕਰਕੇ ਪਿੰਡਾਂ ਨਾਲ ਸੁਭਾਅ ਕਰਾਉਣ ਉੱਠੇ ਆ।
ਜਿਵੇਂ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਵੀ ਇਹ ਐਲਾਨ ਕੀਤਾ ਗਿਆ ਕਿ ਜੋ ਪਿੰਡਾਂ ਦੇ ਵਿੱਚ ਸਰਬਸੰਮਤੀ ਦੇ ਨਾਲ ਸਰਪੰਚ ਚੁਣੇ ਜਾਂਦੇ ਨੇ, ਉਹਨਾਂ ਪਿੰਡਾਂ ਨੂੰ 5 ਲੱਖ ਰੁਪਏ ਦੀ ਸਪੈਸ਼ਲ ਗ੍ਰਾਂਟ ਦਿੱਤੀ ਜਾਵੇਗੀ। ਕੀ ਕਹਿਣਾ ਚਾਹੋਗੇ?
ਅਸੀਂ ਉਹ ਆਖਦੇ ਵੀ ਜੋ ਸਾਡਾ ਵਿਕਾਸ ਦਾ ਪੈਸਾ, 5 ਲੱਖ ਸੰਮਤੀ ਦਾ ਪੈਸਾ ਸਾਡੇ ਪਿੰਡ 'ਚ ਹੀ ਲੱਗੇ ਹੈ, ਤੇ ਅਸੀਂ ਬਹੁਤ ਦਿਲੋਂ ਧੰਨਵਾਦੀ ਕਰਦੇ ਹਾਂ ਭਗਵੰਤ ਸਿੰਘ ਮਾਨ ਹੋਣਾਂ ਦਾ ਵੀ, ਜਿਨ੍ਹਾਂ ਨੇ ਬੜੀ ਸੋਚ ਨਾਲ ਇਹ ਫੈਸਲਾ ਕੀਤਾ ਹੈ।